ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ ਅਤੇ ਟੈਂਪਰੇਚਰ ਚਾਲੀ ਡਿਗਰੀ ਦੇ ਨੇੜੇ ਪਹੁੰਚ ਚੁੱਕਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਜੋ ਕਿ ਹਰਿਆਲੀ ਦੇ ਨਾਲ ਭਰਪੂਰ ਹੈ, ਉੱਥੇ ਕੱਲ੍ਹ ਦਾ ਟੈਂਪਰੇਚਰ ਉਨਤਾਲੀ ਪੁਆਇੰਟ ਛੇ ਡਿਗਰੀ ਰਿਕਾਰਡ ਕੀਤਾ ਗਿਆ ਹੈ, ਜੋ ਕਿ ਪਿਛਲੇ ਸਾਲ ਨਾਲੋਂ ਇੱਕ ਡਿਗਰੀ ਜ਼ਿਆਦਾ ਹੈ। ਗਰਮ ਹਵਾਵਾਂ ਹੁਣ ਤੋਂ ਹੀ ਚੱਲਣ ਲੱਗ ਗਈਆਂ ਹਨ, ਜਿਸ ਕਰਕੇ ਦੁਪਹਿਰ ਵੇਲੇ ਘਰੋਂ ਲੋਕਾਂ ਦਾ ਬਾਹਰ ਨਿਕਲਣਾ ਵੀ ਔਖਾ ਹੋ ਗਿਆ ਹੈ। ਹਾਲੇ ਆਉਣ ਵਾਲੇ ਦੋ ਦਿਨਾਂ ਦੇ ਤੱਕ ਮੌਸਮ ਅਜਿਹਾ ਹੀ ਰਹੇਗਾ ਅਤੇ ਲੋਕਾਂ ਨੂੰ ਗਰਮੀ ਦਾ ਕਹਿਰ ਝੱਲਣਾ ਪਵੇਗਾ। ਦੂਜੇ ਪਾਸੇ ਡਾਕਟਰਾਂ ਨੇ ਵੀ ਗਰਮੀ ਤੋਂ ਬਚਣ ਦੀ ਲੋਕਾਂ ਨੂੰ ਸਲਾਹ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਗਰਮੀ ਦਾ ਪ੍ਰਕੋਪ ਹੁਣ ਵਧਣ ਲੱਗਾ ਹੈ ਅਤੇ ਸਾਡੀ ਬਾਡੀ ਕਾਫੀ ਸੈਂਸਿਟਿਵ ਹੁੰਦੀ ਹੈ। ਅਜਿਹੇ ਦੇ ਵਿੱਚ ਜਿੰਨੀ ਹੀਟ ਸਾਡੀ ਬਾਡੀ ਦੇ ਵਿੱਚ ਜਾਂਦੀ ਹੈ, ਉਸ ਦਾ ਸਾਡੀ ਬਾਡੀ ਨੂੰ ਕਾਫੀ ਨੁਕਸਾਨ ਹੁੰਦਾ ਹੈ। ਹੀਟ ਦੇ ਨਾਲ ਸਟ੍ਰੋਕ ਆਉਣ ਦੀ ਵੀ ਸੰਭਾਵਨਾ ਰਹਿੰਦੀ ਹੈ। ਉਹਨਾਂ ਨੇ ਕਿਹਾ ਕਿ ਗਰਮੀਆਂ ਦੇ ਵਿੱਚ ਜ਼ਿਆਦਾਤਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਤਰਲ ਪਦਾਰਥਾਂ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਗਰਮੀ ਤੋਂ ਬਚਣ ਲਈ ਦੁਪਹਿਰ ਵੇਲੇ ਘੱਟ ਤੋਂ ਘੱਟ ਨਿਕਲਣ, ਕਿਉਂਕਿ ਦੁਪਹਿਰ ਵੇਲੇ ਹੀਟ ਵੇਵਸ ਜ਼ਿਆਦਾ ਚੱਲਦੀਆਂ ਹਨ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦਰੱਖਤਾਂ ਦੀ ਕਟਾਈ ਲਗਾਤਾਰ ਹੁੰਦੀ ਜਾ ਰਹੀ ਹੈ, ਮੌਸਮ ਦੇ ਵਿੱਚ ਲਗਾਤਾਰ ਤਬਦੀਲੀਆਂ ਵੇਖਣ ਨੂੰ ਮਿਲ ਰਹੀਆਂ ਹਨ।
ਕੱਲ੍ਹ ਜਿਹੜਾ ਟੈਂਪਰੇਚਰ ਕਾਫੀ ਰਾਈਜ਼ ਉਹਦੇ ਵਿੱਚ ਵੇਖਣ ਨੂੰ ਮਿਲਿਆ ਹੈਗਾ, ਸੋ ਕਿਸ ਤਰ੍ਹਾਂ ਦੇ ਜਿਹੜੇ ਟੈਂਪਰੇਚਰ ਇਸ ਟਾਈਮ ਚੱਲ ਰਹੇ ਹੈਗੇ, ਕਿੰਨਾ ਕੁ ਅ, ਗਰਮੀ ਦਾ ਪ੍ਰਕੋਪ ਲੋਕਾਂ ਨੂੰ ਸਹਿਣਾ ਪੈ ਰਿਹਾ?
ਅ, ਜੀ, ਕੱਲ੍ਹ ਦਾ ਜੋ ਮੈਕਸਿਮਮ ਟੈਂਪਰੇਚਰ ਲੁਧਿਆਣਾ ਦੇ ਵਿੱਚ ਉਨਤਾਲੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਜਿਹੜਾ ਡੇ ਟਾਈਮ ਟੈਂਪਰੇਚਰ ਇੱਕ ਅਠੱਤੀ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਬਾਈ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਇੱਕੀ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਅ, ਲਗਭਗ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਜਿਹੜਾ ਉੱਪਰ ਅੱਜ ਕੱਲ੍ਹ ਚੱਲ ਰਿਹਾ ਹੈਗਾ। ਔਰ ਫਿਲਹਾਲ ਦੋ ਤਿੰਨ ਦਿਨ ਜਿਹੜੀਆਂ weather ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ, ਬਟ ਉਹਦੇ ਤੋਂ ਬਾਅਦ ਇੱਕ ਫੇਰ ਜਿਹੜਾ ਅਸੀਂ ਸਿਸਟਮ ਦੀ ਡਿਵੈਲਪਮੈਂਟ ਦੇਖ ਰਹੇ ਹਾਂ। ਸੋ ਨੌ ਦਸ ਤਰੀਕ ਤੋਂ ਬਾਅਦ ਫਿਰ ਜਿਹੜਾ ਅ, ਪੰਜਾਬ ਦੇ ਵਿੱਚ ਜਿਹੜਾ ਡਬਲਿਊ ਡੀ ਸਿਸਟਮ ਦਾ ਇਫੈਕਟ ਦੇਖਣ ਨੂੰ ਮਿਲ ਸਕਦਾ ਔਰ ਉਹਦੇ ਕਰਕੇ ਕਿਤੇ ਕਿਤੇ ਇਹ ਹਲਕੀ ਬਾਰਿਸ਼ ਜਾਂ ਫਿਰ ਅ, ਤੇਜ਼ ਹਵਾਵਾਂ ਜਾਂ ਗਰਜ ਚਮਕ ਜਿਹੜੀ ਅ, ਇਹਨਾਂ ਦਿਨਾਂ ਦੇ ਵਿੱਚ ਹੋ ਸਕਦੀ ਹੈ।
ਮੈਮ, ਕਿੰਨੇ ਦਿਨ ਜਿਹੜਾ ਉਹ ਪੱਛਮੀ ਚੱਕਰਵਾਤ ਦਾ ਸਿਸਟਮ ਹੈਗਾ ਵਰਕਿੰਗ ਸਿਸਟਮ ਤੋਂ ਕਿੰਨੇ ਟਾਈਮ ਤੱਕ?
ਜੀ, ਇਹ ਨੌਂ ਤਰੀਕ ਤੋਂ ਡਿਵੈਲਪ ਹੋ ਕੇ ਤਿੰਨ ਚਾਰ ਦਿਨ ਇਹਦੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਬਾਰਾਂ ਤਰੀਕ ਤੱਕ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੋ ਸਕਦੀਆਂ ਨੇ ਔਰ ਇਹਦੇ ਵਾਸਤੇ ਦਸ ਤਰੀਕ ਨੂੰ ਆਈਐਮਡੀ ਵੱਲੋਂ ਜਿਹੜਾ ਲਾਈਟਨਿੰਗ ਔਰ ਥੰਡਰ ਸਟਾਰਮ ਵਾਸਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਮੈਮ, ਜਿਸ ਤਰ੍ਹਾਂ ਟੈਂਪਰੇਚਰ ਇਸ ਟਾਈਮ ਰਾਈਜ਼ ਚੱਲ ਰਹੇ ਹੈਗੇ ਨੇ, ਸੋ ਚਾਲੀ ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਪਹੁੰਚ ਚੁੱਕਾ ਹੈ, ਤਾਂ ਲੱਗਦਾ ਕਿ ਅ, ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਇੱਕ ਦੋ ਦਿਨ ਟੈਂਪਰੇਚਰ ਹੋਰ ਵਧੇਗਾ, ਉਸ ਤੋਂ ਬਾਅਦ ਥੋੜੇ ਟੈਂਪਰੇਚਰ ਡਾਊਨ ਜਾਣਗੇ ਜਦੋਂ ਕੁਝ ਬਾਰਿਸ਼ ਵਾਲਾ ਮੌਸਮ ਜਾਂ ਬੱਦਲਵਾਈ ਹੋ?
ਜੀ। ਜੀ, ਫਿਲਹਾਲ ਇੱਕ ਦੋ ਦਿਨ ਜਿਹੜੀਆਂ ਕਿਉਂਕਿ weather ਕੰਡੀਸ਼ਨਸ ਕਲੀਅਰ ਨੇ, ਇਹਨਾਂ ਦੇ ਵਿੱਚ ਅਸੀਂ ਹਾਈ ਟੈਂਪਰੇਚਰ ਆਬਜ਼ਰਵ ਕਰ ਸਕਦੇ ਹਾਂ। ਬਟ ਉਹਦੇ ਤੋਂ ਬਾਅਦ ਕਿਉਂਕਿ ਨੌ ਦਸ ਤਰੀਕ ਤੋਂ ਬਾਅਦ ਫਿਰ ਜਿਹੜਾ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਹੈ, ਕਿਉਂਕਿ ਜਦੋਂ ਵੀ ਡਬਲਿਊ ਡੀ ਸਿਸਟਮ ਡਿਵੈਲਪ ਹੁੰਦਾ ਤਾਂ ਉਹਦੇ ਨਾਲ ਡੇ ਟਾਈਮ ਟੈਂਪਰੇਚਰ ਵਿੱਚ ਥੋੜ੍ਹੀ ਗਿਰਾਵਟ ਅਸੀਂ ਆਬਜ਼ਰਵ ਕਰਦੇ ਹਾਂ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਵਿੱਚ ਥੋੜ੍ਹਾ ਵਾਧਾ ਹੋ ਜਾਂਦਾ। ਸੋ ਉਹ ਜਿਹੜਾ ਸਿਸਟਮ ਆ, ਉਹਦੇ ਇਫੈਕਟ ਹੋਣ ਕਰਕੇ ਦੋ ਤੋਂ ਤਿੰਨ ਦਿਨਾਂ ਦੇ ਬਾਅਦ ਫਿਰ ਜਿਹੜਾ ਟੈਂਪਰੇਚਰ ਦੇ ਵਿੱਚ ਅਸੀਂ ਕੁਝ ਮੋਡਰੇਸ਼ਨ ਦੇਖ ਸਕਦੇ ਹਾਂ।
ਕਹਿ ਸਕਦੇ ਮੈਮ, ਰਾਹਤ ਥੋੜ੍ਹੇ ਦਿਨਾਂ ਲਈ ਲੋਕਾਂ ਨੂੰ ਮਿਲੂਗੀ, ਦੋ ਚਾਰ ਦਿਨ ਲਈ, ਜਦੋਂ ਮੌਸਮ ਇੱਦਾਂ ਦਾ ਬਣੂਗਾ ਤਾਂ ਗਰਮੀ ਤੋਂ ਥੋੜ੍ਹੀ ਬਹੁਤ ਰਾਹਤ ਮਿਲੂਗੀ।
ਬਿਲਕੁਲ ਜੀ, ਕਿਉਂਕਿ ਦਸ, ਗਿਆਰਾਂ, ਬਾਰਾਂ ਤਰੀਕ ਨੂੰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ। ਸੋ ਉਦੋਂ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ, ਤੇਜ਼ ਹਵਾਵਾਂ ਔਰ ਗਰਜ ਚਮਕ ਕਿਤੇ ਕਿਤੇ ਹੋ ਸਕਦੀ ਹੈ।
ਮੈਮ, ਇੱਕ ਦੇਖਣ 'ਚ ਆ ਰਿਹਾ ਕਿ ਜਿਹੜੇ ਅ, ਰਾਤ ਦਾ ਟੈਂਪਰੇਚਰ ਆ ਔਰ ਦਿਨ ਦਾ ਟੈਂਪਰੇਚਰ ਆ, ਬਹੁਤ ਅ, ਮਤਲਬ ਡਿਫਰੈਂਟ ਆ। ਉਹਦੇ ਵਿੱਚ ਜਿੱਦਾਂ ਬਹੁਤ ਜ਼ਿਆਦਾ ਵੇਰੀਏਸ਼ਨ ਦੇਖਣ ਨੂੰ ਮਿਲ ਰਹੀ ਹੈ। ਦਿਨ ਦੇ ਵਿੱਚ ਚਾਲੀ ਡਿਗਰੀ ਦੇ ਨੇੜੇ ਟੈਂਪਰੇਚਰ ਪਹੁੰਚ ਜਾਂਦਾ, ਰਾਤ ਨੂੰ ਬਾਈ ਤੇਈ ਡਿਗਰੀ ਤੱਕ ਪਹੁੰਚ ਜਾਂਦਾ ਮਿਨੀਮਮ। ਸੋ ਲਗਭਗ ਅਠਾਰਾਂ ਉੱਨੀ ਡਿਗਰੀ ਦਾ ਟੈਂਪਰੇਚਰ ਦਾ ਫਰਕ ਲੱਗਦਾ ਹੈ ਕਿ ਵੇਰੀਏਸ਼ਨ ਬਹੁਤ ਇੱਕ ਹੈਗੀ ਹੈ ਦੋਨਾਂ ਟੈਂਪਰੇਚਰ 'ਚ।
ਜੀ, ਜੇ ਅਸੀਂ ਨਾਰਮਲ ਦੇ ਨਾਲ ਕੰਪੇਅਰ ਕਰੀਏ ਤਾਂ ਇਹ ਜਿਹੜੀਆਂ weather ਕੰਡੀਸ਼ਨਸ ਆਲਮੋਸਟ ਨਾਰਮਲ ਨੇ, ਕਿਉਂਕਿ ਜਿਹੜਾ ਨਾਰਮਲ ਨਾਈਟ ਟਾਈਮ ਟੈਂਪਰੇਚਰ ਆ ਉਹ ਵੀ ਲਗਭਗ ਬਾਈ ਡਿਗਰੀ ਸੈਂਟੀਗ੍ਰੇਡ ਹੈ। ਇੱਕੀ ਪੁਆਇੰਟ ਨੌ ਡਿਗਰੀ ਸੈਂਟੀਗ੍ਰੇਡ ਅੱਜ ਦਾ ਨਾਰਮਲ ਜਿਹੜਾ ਨਾਈਟ ਟਾਈਮ ਟੈਂਪਰੇਚਰ ਹੈ। ਸੋ ਬਾਈ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਡੇ ਟਾਈਮ ਟੈਂਪਰੇਚਰ ਨਾਰਮਲ ਅਠੱਤੀ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਸੀ ਕੱਲ੍ਹ, ਜਿਹਦੇ ਨਾਲੋਂ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਜਿਹੜਾ ਡੇ ਟਾਈਮ ਟੈਂਪਰੇਚਰ ਕੱਲ੍ਹ ਜ਼ਿਆਦਾ ਆਬਜ਼ਰਵ ਕੀਤਾ ਗਿਆ। ਸੋ ਨੀਅਰ ਨਾਰਮਲ ਇਹ ਕੰਡੀਸ਼ਨਸ ਹੈਗੀਆਂ ਨੇ। ਨਾਰਮਲ ਜਿਹੜੇ ਟੈਂਪਰੇਚਰ ਨੇ ਉਹ ਵੀ ਲਗਭਗ ਇਹਦੇ ਆਸ-ਪਾਸ ਹੀ ਨੇ।
ਕੋਈ ਕਿਸਾਨਾਂ ਨੂੰ ਮੈਮ ਸਲਾਹ ਕੋਈ ਵਿਸ਼ੇਸ਼ ਤੌਰ ਤੇ ਕੋਈ?
ਕਿਸਾਨਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਫਿਲਹਾਲ ਦੋ ਤਿੰਨ ਦਿਨ ਕੰਡੀਸ਼ਨਸ ਕਲੀਅਰ ਨੇ, ਉਹਦੇ ਤੋਂ ਬਾਅਦ ਫਿਰ ਸਿਸਟਮ ਦੀ ਡਿਵੈਲਪਮੈਂਟ ਹੈ, ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ, ਤੇਜ਼ ਹਵਾਵਾਂ, ਗਰਜ ਚਮਕ ਹੋ ਸਕਦੀ ਹੈ। ਸੋ ਵੈਸੇ ਹੁਣ ਹਾਰਵੈਸਟਿੰਗ ਕਾਫੀ ਹੱਦ ਤੱਕ ਜਿਹੜੀ ਵੀਟ ਦੀ ਹੋ ਚੁੱਕੀ ਹੈ, ਬਟ ਫਿਰ ਵੀ ਹਲੇ ਜੇ ਕੁਝ ਫਾਰਮਰਸ ਹਾਰਵੈਸਟਿੰਗ ਕਰ ਰਹੇ ਨੇ ਤਾਂ ਇਹਨਾਂ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੂੰ ਕੰਪਲੀਟ ਕਰਕੇ ਜਿਹੜੀ ਪ੍ਰੋਡਿਊਸ ਦੀ ਸਾਂਭ ਸੰਭਾਲ ਅੱਛੀ ਤਰ੍ਹਾਂ ਕਰ ਲੈਣੀ ਚਾਹੀਦੀ ਹੈ, ਤਾਂ ਕਿ ਫਿਰ ਜਿਹੜੀਆਂ weather ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਬਣਨ ਦੀ ਪ੍ਰੈਡਿਕਸ਼ਨ ਹੈ, ਉਹਦੇ ਤੋਂ ਕੋਈ ਪ੍ਰੋਡਿਊ ਪ੍ਰੋਡਿਊਸ ਦਾ ਨੁਕਸਾਨ ਨਾ ਹੋ ਸਕੇ।
ਸਾਹਿਬ, ਅ, ਗਰਮੀ ਦਾ ਮੌਸਮ ਜਿਹੜਾ ਸ਼ੁਰੂ ਹੋ ਚੁੱਕਾ ਹੈ, ਸੋ ਹੀਟ ਵੇਵਸ ਦੀ ਵੀ ਜਿਹੜੀ ਪ੍ਰੈਡਿਕਸ਼ਨ ਕੀਤੀ ਜਾ ਰਹੀ ਹੈ ਮੌਸਮ ਵਿਭਾਗ ਵੱਲੋਂ, ਸੋ ਲੋਕਾਂ ਨੂੰ ਕਿਸ ਤਰ੍ਹਾਂ ਦੀ ਸਲਾਹ ਹੈ, ਗਰਮੀਆਂ ਦੇ ਵਿੱਚ ਖਾਸ ਕਰਕੇ ਕਿਸ ਤਰ੍ਹਾਂ ਲੋਕ ਧਿਆਨ ਰੱਖਣ ਆਪਣਾ?
ਬਹੁਤ ਜ਼ਰੂਰੀ ਹੈ ਕਿ ਅਸੀਂ ਬਹੁਤੀ ਗਰਮੀ ਅਤੇ ਬਹੁਤੀ ਸਰਦੀ ਦੋਨੋਂ ਤੋਂ ਆਪਣੇ ਸਰੀਰ ਨੂੰ ਬਚਾ ਕੇ ਰੱਖੀਏ। ਜਿਹੜਾ ਸਾਡਾ ਸਰੀਰ ਹੈ, ਇੱਕ ਡੈਲੀਕੇਟ ਹੈ ਔਰ ਸੈਂਸਟਿਵ ਹੈ। ਇਹਨੂੰ ਹਰ ਚੀਜ਼ ਦੀ ਸੈਂਸੇਸ਼ਨ ਹੁੰਦੀ ਹੈ। ਅਗਰ ਬਹੁਤ ਗਰਮੀ ਹੋਏਗੀ ਤਾਂ ਜਿਹੜੀ ਸਾਡੀ ਸਕਿਨ ਹੈ, ਚਮੜੀ ਹੈ, ਇਹਦੇ 'ਚ ਸੈਂਸਰਸ ਨੇ, ਇਹ ਹੀਟ ਨੂੰ ਅਬਜ਼ੋਰਬ ਕਰਦੇ ਨੇ। ਬਹੁਤ ਜ਼ਿਆਦਾ ਠੰਡ ਹੈ, ਇਹ ਠੰਡ ਨੂੰ ਅਬਜ਼ੋਰਬ ਕਰਦੇ ਨੇ। ਅਤੇ ਅਗਰ ਕਿਸੇ ਚੀਜ਼ ਵੀ ਐਕਸੈਸਿਵ ਹੋ ਜਾਏਗੀ ਤਾਂ ਸਾਡਾ ਜਿਹੜਾ ਅੰਦਰ ਸਿਸਟਮ ਹੈ, ਉਹ ਖਰਾਬ ਹੋ ਜਾਏਗਾ। ਹੁਣ ਅੱਜ ਕੱਲ੍ਹ ਗਰਮੀ ਆ ਰਹੀ ਹੈ।
ਜੀ।
ਬਹੁਤ ਸਾਲ ਪਹਿਲਾਂ ਤੋਂ ਵਾਰਨ ਕੀਤਾ ਗਿਆ ਸਾਨੂੰ ਕਿ ਭਾਈ ਦਰਖਤ ਨਾ ਕੱਟੋ, ਦਰਖਤ ਨਾ ਕੱਟੋ, ਸਾਰੇ ਜੰਗਲ ਖਤਮ ਕਰਤੇ ਪਹਾੜਾਂ ਦੇ ਵਿੱਚ। ਅਤੇ ਤੁਸੀਂ ਹੁਣ ਦੇਖ ਰਹੇ ਹੋ ਕਿੱਦਾਂ ਮੌਸਮ ਚੇਂਜ ਹੋ ਗਿਆ।
ਬਹੁਤ ਬਹੁਤ
ਕਦੇ ਸੋਚਿਆ ਨਹੀਂ ਸੀ ਵੀ ਇੰਨੀ ਗਰਮੀ ਹੋਏਗੀ ਜਾਂ ਨਹੀਂ ਹੋਏਗੀ। ਅਤੇ ਪ੍ਰਡਿਕਸ਼ਨ ਇਹ ਹੈ ਕਿ ਜਿਹੜੀ ਦੁਬਈ ਹੈ weather ਹੈ, ਉਹ ਸਾਡੇ ਇੰਡੀਆ 'ਚ ਆ ਜਾਏਗਾ, ਪੰਜਾਬ ਵਿੱਚ ਵੀ ਦੁਬਈ ਦਾ weather ਹੋ ਜਾਏਗਾ। ਉੱਥੇ ਪੰਜਾਹ ਡਿਗਰੀ ਆਮ ਸੀ ਅਤੇ ਅਸੀਂ ਸੋਚਦੇ ਨਹੀਂ ਸੀ ਕਦੇ ਕਿ ਇੰਨਾ ਹੋਏਗਾ।
ਹਾਂ
ਸਾਡਾ ਬੜਾ ਕੰਫਰਟੇਬਲ ਹੁੰਦਾ ਸੀ, ਲੋਕ ਗਰਮੀ 'ਚ ਘੁੰਮ ਆਉਂਦੇ ਸੀ, ਦਰਖਤ ਥੱਲੇ ਬਹਿ ਜਾਂਦੇ ਸੀ।
ਬਿਲਕੁਲ ਜੀ।
ਹੁਣ ਤੁਸੀਂ ਕਿਤੇ ਬਾਹਰ ਬਹਿ ਨਹੀਂ ਸਕਦੇ, ਇੰਨੀ ਹੀਟ ਵੇਵ ਹੈਗੀ ਹੈ।
ਜੀ।
ਅਤੇ ਹੁੰਦਾ ਕੀ ਹੈ, ਹੁਣ ਅਗਰ ਤੁਸੀਂ ਘੁੰਮੋਗੇ ਹੀਟ ਦੇ ਵਿੱਚ, ਬੋਡੀ ਨੇ ਹੀਟ ਅਬਜ਼ੋਰਬ ਕਰ ਲਈ, ਹੀਟ ਸਟ੍ਰੋਕ ਬਹੁਤ ਸਖਤ ਬਿਮਾਰੀ ਹੈ, ਸਿੱਧੇ ਬ੍ਰੇਨ 'ਤੇ ਅਸਰ ਕਰਦੀ ਹੈ, ਆਦਮੀ ਬੇਹੋਸ਼ ਹੋ ਜਾਂਦਾ। ਤੁਹਾਡੇ ਬਰਨਸ ਹੋ ਜਾਂਦੇ ਨੇ। ਕਈ ਵਾਰੀ ਹੁੰਦਾ ਕਿ ਆਦਮੀ ਧੁੱਪੇ ਜ਼ਿਆਦਾ ਬੈਠਾ ਰਹੇ ਅਤੇ ਸਕਿਨ 'ਤੇ ਬਰਨ ਹੋ ਜਾਂਦਾ ਕਿ ਇੰਨੀ ਸੈਂਸਿਟਿਵ ਸਕਿਨ ਹੈਗੀ ਹੈ। ਸੋ ਹੁਣ ਇਹ ਹੈ ਕਿ ਤਰੀਕਾ ਤਾਂ ਇਹ ਹੈ ਕਿ ਤੁਸੀਂ ਬਚਾਓ ਆਪਣੇ ਆਪ ਨੂੰ। ਤਾਂ ਬਚਾਉਣ ਦਾ ਮਤਲਬ ਇਹ ਵੀ ਕੰਮ ਨਾ ਕਰੋ। ਕੰਮ ਤਾਂ ਕਰਨਾ ਹੀ ਪਏਗਾ, ਅਗਰ ਰੋਟੀ ਖਾਣੀ ਕੰਮ ਕਰਨਾ ਪਏਗਾ, ਜਾਣਾ ਵੀ ਪਏਗਾ। ਲੇਕਿਨ ਇਹ ਹੈ ਵੀ ਜਿੱਥੇ ਤੁਸੀਂ ਹੀਟ ਤੋਂ ਸਿੱਧਾ ਵਾਕ ਕਰਨਾ ਅਵੋਇਡ ਕਰ ਸਕੋ, ਸ਼ੇਡ ਵਾਲੇ ਪਾਸੇ ਚੱਲੋ। ਦੂਜਾ ਕਿ ਹੁਣ ਬਾਡੀ ਨੂੰ ਕਿੱਦਾਂ ਕਰਨਾ ਹੈ, ਬਾਡੀ ਵਿੱਚ ਹਾਈਡਰੇਸ਼ਨ ਦੀ ਲੋੜ ਪੈ ਜਾਂਦੀ ਹੈ। ਗਰਮੀ ਨਾਲ ਤੁਹਾਡਾ ਜਿਹੜਾ ਪਸੀਨਾ ਆਉਂਦਾ, ਹੀਟ ਇਕੱਠੀ ਹੋ ਜਾਂਦੀ ਅਤੇ ਤੁਹਾਨੂੰ ਪਾਣੀ ਪੀਓ, ਦੱਬ ਕੇ ਪਾਣੀ ਪੀਓ, ਸਾਦਾ ਪਾਣੀ ਪੀਓ, ਅਗਰ ਨਹੀਂ ਦੂਜਾ ਮਿਲਦਾ ਪੰਪ ਦਾ ਪਾਣੀ ਪੀਓ ਜਿੱਥੇ ਮਿਲ ਜਾਵੇ, ਖੂਹ ਦਾ ਪਾਣੀ ਪੀ ਲਵੋ, ਅਗਰ ਨਿੰਬੂ ਮਿਲ ਸਕੇ ਨਿੰਬੂ ਪਾ ਕੇ ਪੀ ਲਵੋ, ਫਿਰ ਬਹੁਤ ਹੀ ਅੱਛਾ ਹੈ। ਨਹੀਂ ਤਾਂ ਅੱਜ ਕੱਲ੍ਹ ਬੜੇ ਅੱਛੇ ਆ ਗਏ ਨੇ ਇਲੈਕਟ੍ਰੋਲ, ਰੈਡੀਮੇਡ ਸੋਲੂਸ਼ਨਸ ਆ ਗਏ ਨੇ, ਉਹ ਤੁਸੀਂ ਪੀ ਲਓ, ਉਹਦੇ ਨਾਲ ਤੁਹਾਡਾ ਜਿਹੜਾ ਬੋਡੀ ਦਾ ਜਿਹੜਾ ਸਾਰਾ ਸਿਸਟਮ ਠੀਕ ਹੋ ਜਾਂਦਾ। ਅਤੇ ਇਮੀਡੀਏਟ ਐਕਸਪੋਜ਼ ਨਾ ਕਰੋ ਵੀ ਤੁਸੀਂ ਏ ਸੀ 'ਚ ਬੈਠੇ ਹੋ, ਯਕਦਮ ਤੁਸੀਂ ਉੱਠ ਕੇ ਬਾਹਰ ਗਰਮੀ ਚਲੇ ਗਏ। ਕਈ ਵਾਰ ਹੁੰਦਾ ਕਿ ਦੋ ਬੰਦੇ ਗੱਲਾਂ ਕਰਨੀ ਸ਼ੁਰੂ ਕਰਦੇ, ਭੁੱਲ ਜਾਂਦੇ ਵੀ ਅਸੀਂ ਧੁੱਪੇ ਖੜ੍ਹੇ ਹਾਂ।
ਧੁੱਪੇ
ਅਤੇ ਲੇਕਿਨ ਉਹ ਬਹੁਤ ਜ਼ਰੂਰੀ ਕਿ ਅਸੀਂ ਗਰਮੀ ਤੋਂ ਬਚੀਏ। Excessive heat harmful to health.
Thank you sir.